ਝੋਨੇ ਦਾ ਰੰਗ ਰੂਪ ਦੇਖੋ ਕਿੱਡਾ ਸੋਹਣਾ, ਪਰ ਝਾੜ ਜਮਾਂ ਹੀ ਨਹੀਂ। ਚਾਰਾਂ ਕਿੱਲਿਆਂ ਦੇ ਵਿੱਚੋਂ ਇੱਕ ਉਹ ਬਾਰਾਂ ਸਾਢੇ ਛੇ ਟਰਾਲੀ ਹੋਈ ਆ ਚਾਰਾਂ ਕਿੱਲਿਆਂ ਚੋਂ, ਤੇ ਮਸਾਂ ਪੰਤਾਲੀ ਛਿਆਲੀ ਗੱਟੇ ਆਉਣਗੇ ਕਿੱਲੇ ਨੂੰ, ਉਹ ਵੀ ਅੱਜ ਤੋਲਦੇ ਆ ਤਾਂ। ਤੇ ਜੇ ਇਹਨੂੰ ਲੋਰੀਆਂ ਦੇਈ ਗਏ, ਘਰੇ ਪਈ ਨੂੰ ਲੋਰੀਆਂ ਦੇਈ ਗਏ, ਸੁਕਾਈ ਗਏ, ਫੇਰ ਇਹਦਾ ਝਾੜ ਜਮਾਂ ਹੀ ਮਰ ਜਾਣਾ। ਕੀ ਫਾਇਦਾ ਛਤਰੀ ਦਾ ਸਾਲੀ ਦਾ, ਸਾਰੇ ਹੀ ਭੱਜੇ ਜਾਂਦੇ ਆ। ਸਾਹਮਣੇ ਉਹ ਆਛੜਾ ਭੈਣ। ਬਹੁਤ ਮੰਦਾ ਝਾੜ ਆ ਜੀ, ਬਹੁਤ ਘੱਟ ਆ। ਝੋਨੇ ਦਾ ਰੰਗ ਰੂਪ ਦੇਖੋ ਕਿੱਡਾ ਸੋਹਣਾ, ਪਰ ਝਾੜ ਜਮਾਂ ਹੀ ਨਹੀਂ। ਚਾਰਾਂ ਕਿੱਲਿਆਂ ਦੇ ਵਿੱਚੋਂ ਇੱਕ ਉਹ ਬਾਰਾਂ ਸਾਢੇ ਛੇ ਟਰਾਲੀ ਹੋਈ ਆ ਚਾਰਾਂ ਕਿੱਲਿਆਂ ਚੋਂ, ਤੇ ਦੋ ਕੁ ਟੈਂਕੀਆਂ ਖਣੀ ਇੱਕ ਇਹਦੇ ਚ ਸੀ, ਜਾਣੀ ਆ ਆ ਬਾਰਾਂ ਛੇ ਦੀ ਟਰਾਲੀ ਆ ਜਿਹੜੀ, ਇਹਦਾ ਬਕਸਾ ਅੱਧਾ ਹੀ ਸੀਗਾ। ਤੇ ਉਹਦੇ ਚ ਜਦੋਂ ਤੋਲਣ ਜਾਂਦੇ ਹੁੰਨੇ ਆ, ਇੱਕ ਸੌ ਸੱਠ ਗੱਟੇ ਮਸਾਂ ਨਿਕਲਦੇ ਆ ਖਿੱਚ ਧੂ ਕੇ। ਜੇ ਸੱਠ ਗੱਟੇ ਨਿਕਲੇ ਤੇ ਵੀਹ ਗੱਟੇ ਇਹਦੇ ਚ ਲਾ ਲਓ ਜਾਂ ਤੀਹ ਵੀ ਲਾ ਲਈਏ, ਤਾਂ ਇੱਕ ਸੌ ਨੱਬੇ ਗੱਟੇ, ਤੇ ਚੌਕੋ ਚੌਕੀ ਸੋਲਾਂ, ਪੰਜ ਚੌਕਾ ਵੀਹ, ਤੇ ਜਾਣੀ ਪੰਜਾਹ ਗੱਟੇ ਵੀ ਨਹੀਂ ਆਉਂਦੇ ਗੇ ਇਹਨੂੰ। ਪੰਜਾਹ ਆਉਂਦੇ ਨਹੀਂ, ਮਸਾਂ ਪੰਤਾਲੀ ਛਿਆਲੀ ਗੱਟੇ ਆਉਣਗੇ ਕਿੱਲੇ ਨੂੰ, ਉਹ ਵੀ ਅੱਜ ਤੋਲਦੇ ਆ ਤਾਂ। ਤੇ ਜੇ ਇਹਨੂੰ ਲੋਰੀਆਂ ਦੇਈ ਗਏ, ਘਰੇ ਪਈ ਨੂੰ ਲੋਰੀਆਂ ਦੇਈ ਗਏ, ਸੁਕਾਈ ਗਏ, ਫੇਰ ਇਹਦਾ ਝਾੜ ਜਮਾਂ ਹੀ ਮਰ ਜਾਣਾ। ਐਤਕੀ ਖੜਾ ਝੋਨਾ ਸੀ ਜਮਾਂ ਇੱਕ ਸਾਰ, ਵਧੀਆ ਖੜਾ ਸੀ ਤੇ ਵਧੀਆ ਨਾੜ ਸੀਗਾ, ਵੇਖੋ ਤੁਸੀਂ, ਫੇਰ ਵੀ ਝਾੜ ਨਹੀਂ ਦਿੱਤਾ ਯਾਰ ਦੱਸ। ਮਿੱਤਰ ਪਿਆਰਿਓ, ਇਹ ਝੋਨਾ ਜਦੋਂ ਲਾਇਆ ਮੀਂਹ ਬਹੁਤ ਆਏ ਸੀ, ਬਹੁਤ ਲੇਟ ਹੋ ਗਏ ਸੀ, ਵੀਡੀਓ ਵੀ ਪਾਈ ਸੀ ਆਪਾਂ, ਜਿਹੜੇ ਭਰਾ ਪੱਕੇ ਜੁੜੇ ਵੇ ਆ ਵੇਖਦੇ ਆ। ਤੇ ਆਹ ਹੱਦ ਤੇ ਆ ਜਾਂਦਾ ਆਪਣੇ, ਤੇ ਉਹ ਵਾਹਣ ਸੀ ਜਿਹੜਾ ਸਾਢੇ ਤਿੰਨ ਕਿੱਲੇ ਸੱਤ ਕਿੱਲੇ ਜਗ੍ਹਾ ਏ। ਤੇ ਉਦੋਂ ਬਾਅਦ ਉਹ ਜਿੱਥੇ ਟਰਾਲੀ ਦੀਂਦੀ ਉਹ ਨਾਲ ਆਪਣੇ ਕੋਲੇ ਠੇਕੇ ਤੇ ਤੁਹਾਨੂੰ ਦਿਖਾਉਣਾ ਮੈਂ। ਤੇ ਜਾਣੀ ਜੇ ਵੰਗੇ ਵਾਲੀ ਟਰਾਲੀ ਹੁੰਦੀ ਓਹੋ, ਫੇਰ ਤਿੰਨ ਟਰਾਲੀਆਂ ਫੁੱਲ ਸੀਗੀਆਂ, ਦੋ ਬਾਰਾਂ ਤੇ ਇੱਕ ਗਿਆਰਾਂ। ਮਸ਼ੀਨ ਦੇ ਉਹਲੇ ਟਰਾਲੀ ਖੜੀ ਆ। ਆਹ ਸੱਤ ਕਿੱਲੇ ਜਗ੍ਹਾ ਆਪਣੀ ਘਰ ਦੀ ਆ, ਇਹਦੇ ਨਾਲ ਜਿੱਥੇ ਮਸ਼ੀਨ ਦੇ ਆਏ ਅਗਲੇ ਪਾਸੇ ਹਰੇ ਹਰੇ ਕਰਚੇ ਦਿਖਦੇ ਆ, ਇਹ ਉਹ ਰਹੇ ਉੱਥੋਂ ਤੇ ਆਏ ਨੂੰ ਉਹ ਹਰੇ ਹਰੇ ਕਰਚੇ ਜਿਹੜੇ ਦਿਖਦੇ ਆ, ਉਹ ਚਾਰ ਕਿੱਲੇ ਠੇਕੇ ਵਾਲੇ ਆ, ਚਾਰ ਤੇ ਸਾਢੇ ਪੰਜ ਕਿੱਲੇ। ਤੇ ਬਾਕੀ ਦੇਖਦੇ ਆ ਬਈ ਕਿਵੇਂ ਨਿਕਲਦਾ ਝਾੜ ਝੂੜ। ਉਹਦੇ ਵੰਗਾ ਹੈ ਨਹੀਂ ਅੱਜ, ਮਗਰ ਵੰਗਾ ਹੈ ਨਹੀਂ, ਤਾਂ ਕਰਕੇ ਆ ਲਿਆਉਣੀ ਪਈ। ਤੇ ਜੇ ਵੰਗਾ ਹੁੰਦਾ ਇਹਦੇ ਤੇ ਫਿਰ ਜਿਹੜੀ ਮੈਂ ਲਾਹ ਕੇ ਆਇਆ ਪਹਿਲਾਂ ਉਹਦੇ 'ਚ ਵੀ ਦੋ ਟੈਂਕੀਆਂ ਪੈਂਦੀਆਂ, ਫੇਰ ਪੂਰਾ ਆ ਜਾਣਾ। ਤਿੰਨ ਟਰਾਲੀਆਂ ਫੁੱਲ ਸੀ ਜਿਹੜੀ ਹੁਣ ਟਰਾਲੀ ਫਿਰ ਪਹਿਲਾਂ ਹੀ ਕੱਢਿਆ ਹੀ ਆ। ਮੈਂ ਕਿਹਾ ਚਲੋ ਜਦੋਂ ਟਰਾਲੀ ਤੇ ਲੈ ਕੇ ਆਉਣੀ ਪੈਣੀ। ਲੈ ਵੀ ਮਿੱਤਰ ਪਿਆਰਿਓ, ਆਏ ਆ ਲੈਣ ਟਰਾਲੀ। ਆਹ ਵਾਹਣ ਤਾਂ ਜਿਹੜਾ ਉੱਚਾ ਇਹ ਤਾਂ ਸਗਾ ਗਿੱਲਾ ਮਾੜਾ ਜਿਹਾ, ਜਿਹੜੇ ਉਹ ਵਾਹਣ ਆ ਸਾਰੇ ਸੁੱਕੇ ਪਏ ਆਪਣੇ। ਬਾਕੀ ਚਲੋ ਦੇਣੇ ਕੀ ਬਣਦਾ, ਭਰੀ ਬਹੁਤ ਆਉ। ਆਪਣਾ ਮਾੜੀ ਜਿਹੀ ਪਰਾਲੀ ਫੜਾ ਦੇ, ਲਾ ਦਈਏ ਇੱਕ ਦੋ ਥਾਂ ਤੇ। ਇੰਨੀ ਜਗ੍ਹਾ ਵੱਢੀ ਸੀ ਆਪਾਂ, ਕੱਲਾ ਆਪਣਾ ਹੀ ਰਹਿ ਗਿਆ। ਵੇਖ ਲਓ ਆਸੇ ਪਾਸੇ ਸਭ ਦੇ ਰੀਪਰ ਵੱਜੇ ਪਏ ਆ। ਥੋੜਾ ਜਿਹਾ ਲੇਟ ਹੋ ਗਏ ਸੀ ਉਦੋਂ ਲਾਉਣ ਚ। ਤੀਜੇ ਲੋਹ ਚ ਤੋਰਾਂਗੇ। ਸਾਰਾ ਹੱਕ ਦਾ ਕਮਾਲ ਆ, ਨਹੀਂ ਸਾਡੇ ਇੰਨੀ ਕੋਈ ਟਰਾਲੀ ਭਰ ਕੇ ਅਗਲਾ ਕਹੂਗਾ ਡੀ ਆਈ ਰਹਿਣ ਦੇ, ਛੱਤੀ ਦੀ ਪਾ। ਤੇ ਹਜੇ ਤਾਈਂ ਡੀ ਆਈ ਨੇ ਵੱਟ ਲੰਘਾ ਲਿਆਂਦਾ, ਮੂੰਹ ਨਹੀਂ ਚੱਕਿਆ ਗਿਆ। ਹੱਕ ਤਾਂ ਪਾ ਲੈਂਦੇ ਆ ਦੋ ਫੁੱਟ ਉੱਚੀ ਧਰਤੀ ਤੋਂ, ਤੇ ਟਰੈਕਟਰ ਕੀ ਕਰੇ? ਆਹ ਲੈ ਵਾਧ ਘਾਟ ਹੀ ਕੋਈ ਨੀ ਹੁਣ, ਲੈ ਵਧੀਆ ਮੁੜਿਆ ਫਿਰਦਾ। ਲੋ ਵੀ ਕਹਿੰਦੇ ਅੱਜ ਆਏ ਆ ਗੇੜਾ ਮਾਰਨ ਦੋ ਦਿਨਾਂ ਤੋਂ, ਤੇ ਮਰਗਾਂ ਹੋ ਜਾਂਦੀਆਂ ਘਰਾਂ 'ਚ, ਤਾਂ ਕਰਕੇ ਸਿਸਟਮ ਲੇਟ ਹੋ ਜਾਈਦਾ। ਗੇੜੇ ਬੱਤੇ ਗੇੜੇ ਗੂੜੇ ਮਾਰਨ ਦਾ ਪਤਾ ਨਹੀਂ ਹੁਣ ਸੂਰ ਸਾਰ ਆਏ ਆ ਕਿ ਨਹੀਂ ਆਏ, ਕੁਛ ਨਹੀਂ ਪਤਾ ਆਪਾਂ ਨੂੰ।
ਕਣੀਆਂ ਆਉਣ ਲੱਗ ਗਈਆਂ ਯਾਰ, ਕਮਾਲ ਹੋ ਗਈ ਦੱਸ। ਜਮਾਂ ਮੌਕੇ ਤੇ ਵੱਢਿਆ ਝੋਨਾ। ਕੀ ਫਾਇਦਾ ਦਾ ਛਤਰੀ ਦਾ ਸਾਲੀ ਦਾ, ਸਾਰੇ ਹੀ ਭੱਜੇ ਜਾਂਦੇ ਆ। ਸਾਹਮਣੇ ਉਹ ਆਛੜਾ ਭੈਣ ਝੁੱਗੀ ਪਾ ਰਹੇ ਝੁੱਗੀ। ਉਹ ਨਾ ਨਾ ਨਾ, ਇਹ ਤਾਂ ਪੰਨਾ ਪਾੜ ਦੇਗਾ ਤੂੰ ਮੇਰਾ ਤਾਜ਼ਾ ਦੋ ਸੌ ਲਾ। ਇੱਧਰ ਦੀ ਉਤਰਿਆ ਥੱਲੇ, ਤੈਨੂੰ ਆਖਿਆ ਪੰਨੇ ਉੱਤੋਂ ਦੀ ਆ, ਇਹ ਤਾਂ ਪਾੜ ਦੂਗਾ। ਸਵੇਰੇ ਲਾਵਾਂਗੇ ਇੱਕ ਟਰਾਲੀ ਉਹ ਖੜੀ, ਦੋ ਆ ਖੜੀਆਂ, ਇੱਕ ਘਰੇ ਖੜੀ ਆ। ਨਾਲੇ ਤਾਂ ਮੂਹਰੋਂ ਡਾਈਆਂ ਉੱਚੀਆਂ ਕਰਤੀਆਂ, ਆਪੇ ਪਾਣੀ ਥੱਲੇ ਨਿਕਲੀ ਜਾਊਗਾ। ਨਾਲੇ ਚੱਲ ਕੇ ਰਾਹ ਝੋਨਾ ਆਪਣਾ ਚੁੰਡ ਤੇ ਪੈਣਾ ਵੀ ਜ਼ਰੂਰੀ ਹੈ। ਤੇ ਦੋ ਪੱਲੜ ਪਾ ਕੇ ਤੇ ਪੰਨਾ ਪਾ ਦਾ ਦੋਵਾਂ ਟਰਾਲੀਆਂ ਦੇ ਸੰਨ 'ਚ ਮੰਜਾ ਡਾ ਦਿਆਂਗੇ। ਬਾਕੀ ਸਵੇਰੇ ਵੇਹਣੇ ਕਿੱਥੇ ਲਾਈਏ Basmti, ਉਹ ਪਾ ਦਿੰਦੇ ਆਪਾਂ।
ਹੋਰ ਝੁੱਗੀ ਦੀ ਫੋਟੋ ਪਾ ਦੇ
ਹੋਰ ਹੁਣ ਰਾਤ ਨੂੰ ਆਪਾਂ ਬੇਫਿਕਰ ਹੈ, ਬਾਪੂ ਸਾਹਿਬ ਬੇਫਿਕਰ ਹੈ।
ਗਰੀਬਾਂ ਨੂੰ। ਹੂੰ
ਤੇ ਲੈ ਵੀ ਤੇ ਦੋ ਟਰੈਕਟਰ ਤੇ ਗਾ ਮੋਟਰਸਾਈਕਲ ਤੇ ਚੜਾ ਦੇ ਬਾਈ, ਇੱਥੇ ਕਿਜੇ ਕਰੀ ਚੱਲ ਕੇਰਾ ਉਧਰੋਂ ਬਾਅਦ ਚ ਚੱਕ ਹੀ ਇਹ ਤੋਲਣਾ ਤਾਲਣਾ ਕੀ ਕਰਨਾ ਇਹ?
ਤਰਪਾਲ ਦੇਖ ਰੱਖਿਆ ਤਾਂ ਮੈਂ ਲਾ ਦੇ ਇਸ ਤੋਂ ਪੱਖੇ।
ਲੈ ਕੱਢੀ ਬੈਠਾ।
ਹੂੰ ਤੇਰੀ ਆਈ
ਠੀਕ ਹੈ ਯਾਰ, ਹੁਣ ਤਾਂ ਮੰਡੀ ਵੀ ਸਾਰੀ ਮੁੱਕ ਗਈ ਤੇ ਤੂੰ ਹਜੇ ਸਾਡਾ ਪੱਖਾ ਹੀ ਲਾਇਆ।
ਉਹ ਬੰਟੀ, ਇਹਦੇ ਇਹਦੇ ਵੀ ਲਵਾ ਦੇ ਪੱਖਾ, ਮੈਂ ਤਾਂ ਕਹਿੰਦਾ।
ਲਵਾ ਦਿਓ ਬੰਟੀ।
ਇਹ ਕਾ ਪਾਇਆ ਕੱਢ ਦੇਣੇ, ਫਿਰ ਉੱਥੇ ਪੱਖਾ ਚਲਾਉਣਾ।
ਨਹੀਂ ਤੈਨੂੰ ਮੈਂ ਆਪਦੇ ਯਾਰਾਂ ਤੋਂ ਆਨਲਾਈਨ ਲਾਹਨਤਾਂ ਪਵਾਉਂਗਾ ਤੇ ਚੈਨਲ ਤੂੰ ਅੱਜ ਲੱਭ ਲਿਆ ਮੇਰਾ, ਠੀਕ ਹੈ।
ਨਾ ਨਾ, ਕੋਈ ਗੱਲ ਨਹੀਂ,
ਹਾਂ, ਇਹ ਬਹੁਤ ਤੰਗ ਕਰਦੇ ਦੋਵੇਂ, ਇਹਨਾਂ ਨੂੰ ਮਾੜਾ ਜਿਹਾ ਇੱਜ਼ਤ ਮਾਣ ਦੇਣਾ ਆਪਾਂ, ਜੇ ਨਾ ਇਹਨਾਂ ਨੇ ਝੋਨਾ ਤੋਲਿਆ ਤਾਂ।
ਆਪਾਂ ਲਾ ਦਿੰਨੇ ਇਹਨਾਂ ਨੂੰ। ਆਹੋ, ਥੋੜੇ ਰਹਿ ਗਿਆ, ਕੱਢ ਕੇ ਲੈਣੇ ਲਾ ਕੇ ਦੇਖੋ।
ਚੰਗੋ ਚੰਗੋ, ਆਪਾਂ ਵੀ ਕੱਢੀਏ ਝਾਰ, ਆ ਜਾ ਵੇਖੀਏ ਫਿਰ। ਆ ਰਹੀ ਇੱਕ ਤਾਂ ਓਏ ਯਾਰ ਤਾਂ ਨਹੀਂ ਮੈਂ ਅੱਜ ਤੋਂ ਪਹਿਲਾਂ ਆਖਿਆ ਹਾਂ ਇਹਨੂੰ ਲਾਉਣ ਲੱਗਦੇ ਆ ਪੱਖਾ, ਸਵੇਰੇ ਹੀ ਕੱਢਾਂਗੇ ਇਕੱਠਾ।
ਚੱਲ ਕੱਢ ਦਿਆਂਗੇ,
ਆਹਾ ਤੇ ਇੱਕ ਉਹ ਮਾਲ ਪਿਆ ਤੇ ਇੱਕ ਪਰੇ ਪਿਆ ਝਾਰ, ਇਕੱਠਾ ਹੀ ਕੱਢਾਂਗੇ।
ਠੀਕ ਆ, ਕੋਈ ਗੱਲ ਨਹੀਂ ਬਾਈ।
ਹੂੰ ਚੰਗੋ। ਹਾਂ ਹਾਂ, ਲੈ ਵੀ ਮਿੱਤਰ ਪਿਆਰੋ, ਲਾਉਣੇ ਆ ਕਰਾਂ ਜਾ ਕੇ ਯਾ। ਹੂੰ ਗਿੱਲਾ ਫਿਰ ਮੀਂਹ ਪਿਆ ਨਾ ਤਾਂ ਚਿੰਬੜ ਜਾਂਦਾ ਨਾਲ।
ਤਾਂ ਹੀ ਨਾ ਸੀ।
ਹੋਰ ਇਹ ਨੌ ਕਿੱਲਿਆਂ ਦਾ ਨਵਾਂ ਦਾ ਲੱਗਦਾ ਜਮਾਂ ਹੀ ਲੱਗਦਾ। ਪਿੰਡ ਮੰਡੀ ਦਾ ਨਜ਼ਾਰਾ, ਪਿੰਡ ਮੰਡੀ ਦਾ, ਪਿੰਡ ਮੰਡੀ ਦਾ ਇਹੀ ਸੁੱਖ ਆ ਨਾ, ਘਰੇ ਪੱਲੜਾਂ ਤੇ ਮੱਥਾ ਮਾਰਨ ਦੀ ਲੋੜ ਨਹੀਂ। ਇੱਥੇ ਹੁਣ ਆਹ ਸਾਰੀ ਮੰਡੀ ਦਾ ਚੱਕੀ ਜਾਊਗੀ ਪੰਜਾਂ ਚਾਰਾਂ ਦਿਨਾਂ 'ਚ, ਲੇਬਰਾਂ ਲੂਬਰਾਂ ਜਾ ਵੜਨੀਆਂ। ਇੱਕ ਤਾਂ ਨਾਲ ਘਰ ਹੈਗਾ ਓਏ, ਤੇ ਇੱਕ ਆਪਣਾ ਆਹ ਇੱਥੇ ਸ਼ੈੱਡ 'ਚ ਪੈਣਾ ਸੌਖਾ, ਤੰਬੂ ਨਹੀਂ ਪਾਉਣਾ ਪੈਣਾ, ਸਿੱਧੀ ਮੱਛਰਦਾਨੀ ਲਾ ਕੇ ਇੱਥੇ ਪੈ ਜਾ ਕਰੂ ਬੰਦਾ। ਤੇ ਬਾਕੀ ਘਰ ਦੇ ਕੋਲੇ ਆ, ਦਿਨੇ ਦਿਨੇ ਡਰ ਕੋਈ ਨਹੀਂ, ਤਾਂ ਕਰਕੇ ਫਿਰ ਇਹ ਆਪਾਂ Basmti ਇੱਥੇ ਹੀ ਲਾ ਰਹੇ ਹਾਂ। ਘਰੇ ਜਗ੍ਹਾ ਦੀ ਵੀ ਕਮੀ ਆ ਤੇ ਦੂਜੇ ਨੰਬਰ ਤੇ ਫਾਇਦਾ ਵੀ ਨਹੀਂ ਘਰੇ ਲਾਉਣ ਦਾ। ਇੱਥੇ ਵਧੀਆ ਫੜ ਤੇ ਸੁੱਕਦਾ ਬਹੁਤ ਵਧੀਆ ਝੋਨਾ, ਖਰਾਬ ਨਹੀਂ ਹੁੰਦਾ। ਬਾਕੀ ਉਹਦੇ ਨਾਲ ਹੁਣ ਜੈਕ ਜਮੇ ਨਹੀਂ ਚੁਕਾਇਆ, ਇਹਦੇ ਨਾਲ ਚੁਕਾਈ ਜਾਂਦੇ ਆ ਨੁਗਰੇ ਨਾਲ ਹੀ। ਐਨੂੰ ਤਾਂ ਛੇ ਤੇ ਹੀ ਲਾ ਦਾਂਗੇ ਬੱਤੀ। ਪਿੰਡ ਮੰਡੀ ਦਾ ਨਜ਼ਾਰਾ ਆ। Basmti ਕੋਲ ਇੱਥੇ ਸ਼ੈੱਡ 'ਚ ਹੋਰ ਬੰਦੇ ਪਏ ਆਪਣੇ ਪਿੰਡ ਦੇ, ਕੋਈ ਡਰ ਨਹੀਂ। ਟਰੈਕਟਰ ਐਂ ਖੜੇ ਰਹਿੰਦੇ ਪਿੰਡ ਦੇ। ਹੁਣ ਤਾਂ ਨਿਬੜ ਚੱਲਿਆ ਕੰਮ ਬਈ, ਅੱਜ ਜਮਾਂ ਵਿਹਲੀ ਹੋ ਗਈ ਮੰਡੀ ਅੱਜ। ਤੇ ਉਹ ਉੱਥੇ ਆਪਣਾ ਝੋਨਾ ਤੁਲੀ ਜਾਂਦਾ। ਆਹ ਪੱਖਾ ਜਿੱਥੇ ਪਿਆ, ਇੱਥੇ ਵੀ ਝੋਨਾ ਪਿਆ ਆਪਣਾ। ਆਹ ਡਿੱਗਿਆ ਝੋਨਾ, ਜਿੰਨਾ ਡਿੱਗਿਆ ਹੀ ਆਹ। ਇਹ ਛੇ ਤੇ ਤਿੰਨ, ਸਾਢੇ ਤਿੰਨ, ਸਾਢੇ ਨੌ ਕਿੱਲਿਆਂ ਦਾ ਝੋਨਾ ਏ। ਇਹਨੂੰ ਪੱਖਾ ਲੱਗੂ ਜੇ ਸਵੇਰੇ। ਇੱਧਰ ਮਗਰ ਆਪਣੇ ਤੋਂ ਬਸ ਇੱਕ ਦੋ ਘਰ ਰਹਿ ਗਏ ਛੋਟੇ ਛੋਟੇ, ਮੰਨ ਲਓ ਥੋੜ੍ਹੇ ਥੋੜ੍ਹੇ ਵਾਹ ਝੋਨੇ ਵਾਲੇ। ਆਪਣੇ ਤੋਂ ਮੂਹਰੇ ਜ਼ਿਆਦੇ ਵੱਡੇ ਘਰਾਂ ਦਾ ਝੋਨਾ ਏ, ਯਾਨੀ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਕਿੱਲਿਆਂ ਵਾਲਾ।
ਆਪਣਾ ਹੀ ਸੁੱਖਣਾ ਸੀਗਾ ਤੀਹ ਕੁ ਕਿੱਲਿਆਂ ਦਾ, ਤੀਹ ਕੁ ਕਿੱਲਿਆਂ ਦਾ। ਤੇ ਹੁਣ ਆਹ ਤੁਲੀ ਜਾਂਦਾ। ਇਹ ਲਾਉਣਾ ਮੈਂ ਦਿਮਾਗ ਵੀ ਕਿੰਨੇ ਕਿੱਲਿਆਂ ਦਾ ਸੀ ਇੱਥੇ ਇਹ। ਹੁਣ ਇੰਨਾ ਠੰਡ ਹੋ ਗਈ, ਠੰਡ ਹੋਣ ਨਾਲ ਫਾਇਦਾ ਹੋ ਗਿਆ, ਅੱਜ ਰਜਾਈ ਮੂੰਹ ਤੇ ਲਈ ਜਾਊਗੀ।
ਮੈਂ ਤਾਂ ਮੂੰਹ ਢੱਕ ਲੈਣਾ ਮੈਂ।
ਹਾਂ, ਅੱਗੇ ਨੀ ਨਾ ਢਕੀਦਾ, ਅੱਜ ਹੁਣ ਠੰਡ ਬਹੁਤ ਹੈ।
ਤੇ ਕਹਿੰਦਾ ਤੜਕੇ ਤੇਲ ਪਾਈ ਤੇ ਤੇਰੇ ਤੇ ਬਹੁਤ।
ਦੇਖ ਲਓ, ਸਾਰਿਆਂ ਨੂੰ ਤਰੇਲ ਪੈਂਦੀ ਹੈ, ਕੱਲੇ ਆ ਖਾਲਸਾ ਜੀ ਨੂੰ ਨੀ ਕੋਈ ਹੈ ਭਰਾਵਾ। ਠੀਕ ਹੈ ਯਾਰ, ਤੈਨੂੰ ਵਾਇਰਲ ਕਰ ਦੇਣਾ ਅੱਜ ਮੈਂ। ਲੁਕੋਲਾ ਮੂੰਹ ਜੇ ਲੁਕਾਉਣਾ ਤਾਂ ਤੂੰ ਕਿਉਂ ਮੰਨਦਾ?
ਨਹੀਂ ਲੈ
ਝੋਨੇ ਨੂੰ ਤਾਂ ਢਕਿਆ ਤੇ ਇਹਨੂੰ ਨੀ ਢਕਿਆ।
ਚੱਲ
ਨਹੀਂ ਨਹੀਂ, ਇਹ ਨਹੀਂ, ਮੈਂ ਤਾਂ ਤੇਰੀ ਰਜਾਈ ਦੀ ਗੱਲ ਕਰਦਾ ਵੀ ਤੂੰ ਵੇਲਾ ਹੀ ਪਰਵਾਹ ਹੀ ਨਹੀਂ ਮੰਨ ਰਿਹਾ ਤਰੇਲ ਤਰੂਲ ਦੀ ਯਾਰ।
ਚਲੋ ਵੀਡੀਓ ਤਾਂ ਕਿਉਂ ਪਾਈ ਵੀਡੀਓ ਨਾ
ਯਾਰ ਮੇਰੀ ਗੱਲ ਸੁਣ ਵੀ ਧੂੰਆਂ ਜਿਹੜਾ ਮਾਰ ਉਹ ਉੱਥੇ ਜੋ ਆਪਣੇ ਪਏ ਆਵੇ ਹੈਂ, ਤੇ ਤੈਨੂੰ ਕੀ ਲੋੜ ਆ, ਘਰੇ ਜਾ ਤੂੰ।
ਤੇ ਕੋਈ ਨਾ, ਅੱਜ ਦਾ ਦਿਨ ਤੂੰ ਇਹ ਦੇਖ,
ਤੂੰ ਐਂ ਕਰ ਓਏ, ਤੂੰ ਮੈਂ ਮੈਂ ਤੈਨੂੰ ਸਹੀ ਆਈਡੀਆ ਦੇਵਾਂ, ਹੋ ਉੱਥੇ ਆਪਣਾ ਝੋਨਾ ਪਿਆ ਤੇ ਉੱਥੇ ਸਾਡੇ ਕੋਲੇ ਬੰਦਾ ਨਹੀਂ, ਤੇ ਤੂੰ ਸ਼ੈੱਡ ਥੱਲੇ ਡਾਲਾ ਜਾ ਕੇ। ਇੱਥੇ ਤੇਰੀ ਝੋਨੇ ਦੀ ਸਾਡੀ ਜ਼ਿੰਮੇਵਾਰੀ ਹੈ ਤੇ ਤੂੰ ਸਾਡੇ Basmti ਦੀ ਰਾਖੀ ਪੈ
ਅੱਜ ਦਾ ਦਿਨ ਇਹਦਾ ਕਰਮ ਵਾਲਾ ਅੱਜ ਦਾ ਦਿਨ ਹੀ ਆ।
ਹੈਂ। ਹੋਰ ਇੱਥੇ ਤਾਂ ਅਸੀਂ ਪਏ ਆ ਤੇ ਤੂੰ ਉਹ ਸਾਡੇ Basmti ਕੋਲੇ ਜਾ ਵੜਾ ਜਾ, ਨਾਲੇ ਉੱਥੇ ਤੈਨੂੰ ਤਰੇਲ ਨਹੀਂ ਪੈਣੀ। ਕਿੱਦੇ ਹਜੇ ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੇ ਨੂੰ?
ਦੀਵਾਲੀ ਵਾਲੇ ਦਿਨ।
ਦੀਵਾਲੀ ਵਾਲੇ ਦਿਨ ਦਾ ਬੈਠਾ, ਇੱਕੀ ਤਰੀਕ ਦਾ
ਹੋਰ ਇੱਕੀ ਤਰੀਕ ਦਾ।
ਗੁਰਪੁਰਬ ਵੀ ਲੰਘ ਗਿਆ ਹੈ।
ਹੋਰ
ਅਸੀਂ ਤਾਂ ਗੁਰਪੁਰਬ ਵੀ ਟਪਾ ਕੇ ਤੇ ਤੇਰੇ ਤੋਂ ਵੀ ਟਪਾ ਕੇ ਸਵੇਰੇ ਸਵੇਰੇ ਤੋਲ ਜਾਣਾ ਤੇਰਾ।
ਤੁਰ ਜਾਣ ਤੇ ਮੇਰਾ ਸਵੇਰੇ ਕਹਿੰਦੇ ਹੱਥ ਨੇ
ਠੀਕ ਹੈ ਯਾਰ, ਕਿੰਨਾ ਮੋਇਸਚਰ ਆਈ ਜਾਂਦਾ?
ਮਾਸ ਤੇਰਾ ਇੱਕੀ ਵੀਹ ਇੱਕੀ।
ਵੀਹ ਇੱਕੀ ਆਈ ਜਾਂਦਾ।
ਹਾਂ,
ਜਿੱਦੇ ਲਾਇਆ ਉਦੋਂ ਵੀ ਨਹੀਂ, ਪਰ ਉਦੋਂ ਤੋਂ ਵੇਂਦੇ ਨਹੀਂ ਨਾ।
ਉਦੋਂ ਤਾਂ ਦੇਖਿਆ ਨੀ ਗਾ, ਉਦੋਂ ਤਾਂ ਵਾਰੀ ਅਸਲ ਵਿੱਚ ਨਾ ਪੱਖੇ ਦੀ ਵਾਰੀ ਪੈ ਹੁਣ ਆਈ ਆ, ਬਹੁਤ ਦਿਨਾਂ ਬਾਅਦ ਆਈ।
ਹੂੰ, ਇਹ ਪਿਆ ਪਿਆ ਹੀ ਵਧੀਆ ਨਾ।
ਹੋ ਗਏ ਪੰਜ ਸੱਤ ਦਿਨ ਹੋ ਗਏ ਪੱਖਾ ਲੱਗੇ ਨੂੰ।
ਹਾਂ, ਪੱਖਾ ਹੀ ਆਹੋ ਬਾਰਾਂ ਪੰਦਰਾਂ ਦਿਨ ਬਿਨਾਂ ਪੱਖੇ ਤੋਂ ਹੀ ਪਿਆ ਰਹਿਣਾ।
ਬਾਰਾਂ, ਹਾਂ।
ਸਾਡੇ ਵੀ ਉਹ ਅੱਜ ਆਈ ਆ ਲਵਾਰੀ ਵੇਖ ਲੈ,
ਉਹ ਵੇਲਾ ਹਜੇ ਹਜੇ ਵੀ ਕੱਲ ਨੂੰ ਲੱਗੂ ਪੱਖਾ।
ਸਾਡੇ ਵੀ ਹਜੇ ਤਾਂ ਕੱਲ੍ਹ ਨੂੰ ਲੱਗਦਾ ਨਹੀਂ ਨਾ ਮੈਨੂੰ ਲੱਗਦਾ, ਜੇ ਵਿੱਚ ਤੋਲਣ ਤਾਲਣ ਲੱਗ ਗਏ ਤਾਂ।
ਹੂੰ। ਨਾ ਮਾਸਟਰ ਆ ਗਿਆ ਉਹਦਾ।
ਹੋਰ ਓਏ ਉਹ ਪੱਲੀ ਪਾ ਲਾ ਸਾਈਕਲ ਵਾਲੀ, ਉਹਦੇ ਵਾਲੀ।
ਉਹ ਨਹੀਂ ਉਹ ਯਾਰ ਇਹ ਭੈਣ ਸਾਲੇ
ਆ ਆ ਵਿਆ ਸਾਈਕਲ ਤੇ ਪਾਈ ਬੈਠਾ ਆ ਲਾ, ਕਿਹੜਾ ਪੱਲੀ ਪਾਈ ਬੈਠਾ ਇਹਨੂੰ ਜੁਰਮਾਨਾ ਲਾਉਣ ਵਾਲੇ, ਤੇ ਤੂੰ ਕੱਲੇ ਕੰਬਲ 'ਚ ਹੀ ਪਿਆ ਯਾਰ।
ਬੱਲੋ ਆ।
ਨਹੀਂ ਤੇ ਆ ਤੈਨੂੰ ਸਾਈਕਲ ਬਾਹਲਾ ਜ਼ਰੂਰੀ ਹੈ ਯਾਰ, ਪਰ ਇਹ ਪੱਖੇ ਵਾਲਿਆਂ ਨੇ ਟੰਗੀ ਆ ਅਸਲ 'ਚ।
ਪੈਸੇ ਤੋਂ ਲਿਆਉਣਗੇ।
ਪੱਖੇ ਵਾਲਿਆਂ ਨੇ ਟੰਗੀ ਆ।
ਪੱਖਾਂ ਟੰਗੀ।